ਲੁਧਿਆਣਾ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਾਧ ਰਹੀਆਂ ਨੇ ਤੇ ਲੋਕ ਪਰੇਸ਼ਾਨ ਨੇ ਹੁਣ ਦਿਨ ਦਿਹਾੜੇ ਘਰਾਂ ਦੇ ਵਿੱਚ ਵੜ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ તાਜਾ ਮਾਮਲਾ ਤਾਜਪੁਰੋੜ ਇਲਾਕੇ ਤੋਂ ਸਾਹਮਣੇ ਆਇਆ ਜਿੱਥੇ ਘਰ ਦੇ ਵਿੱਚ ਚੋਰੀ ਹੁੰਦੀ ਹੈ ਤਾਂ ਪਰਿਵਾਰਕ ਮੈਂਬਰਾਂ ਦਾ ਕਿਹੜਾ ਇੱਕ ਦਿਨ ਦੇ ਹਾਰੇ ਦੁਪਹਿਰ ਦੇ ਸਮੇਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਿਵੇਂ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਇਲਾਕੇ ਦੇ ਵਿੱਚ ਰੋਲਾ ਪੈ ਜਾਂਦਾ ਹੈ ਹਾਲਾਂਕਿ ਮੌਕੇ ਤੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਕਾਫੀ ਨੁਕਸਾਨ ਹੋਇਆ ਹੈ ਦੱਸਿਆ ਜਾ ਰਿਹਾ ਹੈ ਕਿ ਚੋਰ ਜਿਹੜੇ ਨੇ ਦਿਨ ਦੇ ਹਾਰੇ ਘਰ ਦੇ ਵਿੱਚੋਂ ਦਾਖਲ ਹੁੰਦੇ ਨੇ ਗਵਾਂਡੀ ਵੀ ਘਰ ਦੇ ਵਿੱਚ ਮੌਜੂਦ ਨਹੀਂ ਹੁੰਦੇ ਤਾਂ ਉਹਨਾਂ ਦੇ ਘਰ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਤਾਂ ਇੱਥੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਪਰ ਜਿਹੜੇ ਲੋਕ ਨੇ ਉਹ ਕਾਫੀ ਪਰੇਸ਼ਾਨ ਨੇ ਉਹਨਾਂ ਦਾ ਕਹਿਣਾ ਹੈ ਕਿ ਅਜਿਹੇ ਨਜੀਆਂ ਵਾਰਦਾਤਾਵਾਂ ਦਰਿਆ ਨੇ ਹਾਲਾਂਕਿ ਮੌਕੇ ਤੇ ਗਾਇਤ ਦਿੱਤੀ ਗਿਆ ਇਸ ਮਾਮਲੇ ਦੇ ਵਿੱਚ ਫਿਲਹਾਲ ਹੁਣ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਪਰ ਉਧਰ ਲੋਕਾਂ ਦਾ ਕਹਿਣਾ ਹੈ ਕਿ ਦਿਨ ਦਿਹਾੜੇ ਜਿਹੀਆਂ ਵਾਰਦਾਤਾਂ ਚ ਲਗਾਤਾਰ ਇਜ਼ਾਫਾ ਹੋ ਰਿਹਾ ਹੈ ਤੁਹਾਡੇ ਨਾਲ ਦੇ ਘਰ ਚੋਰੀ ਹੋਈ ਹੈ ਔਰ ਤੁਹਾਡੇ ਘਰੇ ਵੀ ਚੋਰੀ ਹੋਈ ਹੈ ਇਹ ਕਹਿਣਾ ਰਿਹਾ ਹੈ ਚਾਈ ਬ੍ਰੋਡ ਤੇ ਹੈ ਜੀ ਅੱਛਾ ਜੀ ਮੈਂ 1.5 ਕੰਮ ਤੋਂ ਆਇਆ ਸੀ ਸਾਬ 1 ਵਜੇ ਜਦੋਂ ਮੈਂ ਘਰ ਆਇਆ ਤਾਂ ਕਿਤਾਬ ਲੱਗਿਆ ਸਗਾ ਤਾਂ ਬਾਅਦ ਵਿੱਚ ਮੈਨੂੰ ਫੋਨ ਆਇਆ ਵੀ ਕਰਦੇ ਉਹ ਚੋਰੀ ਹੋ ਗਈ ਹੈਗੀ ਆ ਤਾਂ ਮੈਂ ਕਰਦੇ ਖੁੱਲੇ ਵੇ ਦੇਖਾ ਜੁੱਟੇ ਵੀ ਕਿੰਨੇ ਖਰਚੇ ਮੇਰੇ ਰੱਖ ਲਿਆ 1200 ਰੁਪਏ ਰੱਖਿਆ ਲੇਕਿਨ 1000 ਰੁਪਏ ਘਰ ਮਿਲਿਆ ਨਹੀਂ ਅੱਛਾ ਹਾਂ ਜੀ ਮਤਲਬ ਤੁਹਾਨੂੰ ਲੱਗਦਾ ਵੀ ਮਤਲਬ 1.5 2 ਵਜੇ ਦੇ ਵਿੱਚ ਵਿੱਚ ਹੀ ਫਿਰ 2 ਵਜੇ ਹੀ ਹੋਦਾ ਲਈ ਮੇਰਾ ਜਦੋਂ ਮੈਂ 3 ਵਜੇ ਤੁਹਾਡੇ ਗਵਾਂਡੀ ਘਰੇ ਆਏ ਉਹਨਾਂ ਨੂੰ ਪਤਾ ਲੱਗਿਆ ਚੋਰੀ ਹੋਈ ਆ ਹਾਂਜੀ 12 ਵਜੇ ਉਹ ਘਰੋਂ ਗਏ ਆ 12 ਤੋਂ 3:30 ਵਜੇ ਤੱਕ ਹੀ ਮਤਲਬ ਬਾਹਰ ਰਹੇ ਸਾਢੇ 3 ਘੰਟੇ ਤੇ 1.5 ਵਜੇ ਤੁਸੀਂ ਆਏ ਹੋ ਹਾਂਜੀ ਤਾਂ ਮੰਨ ਲਓ 1.5 ਘੰਟਾ ਹੋਰ ਨਿਕਲ ਗਿਆ ਵਿੱਚੋਂ ਮਤਲਬ ਉਹੀ 2 ਘੰਟੇ ਦੇ ਵਿੱਚ ਵਿੱਚ ਹੀ ਨਹੀਂ ਚੋਰੀ ਪੈਸ਼ਾ ਪਹਿਲੇ ਚੋਰੀ ਹੋਈ ਹੋਵੇ ਮੈਂ ਧਿਆਨ ਨਾਲ ਤਾਂ ਗੁਰ ਕਰ ਤਾਵੇ ਮੈਂ ਆਇਆ ਤੇ ਆਪਣੇ ਨਾਲ ਆਪਣੇ ਚਾਚਾ ਕੋਲ ਮਿਲ ਕਰਨ ਆਲਾ ਆਏ ਮਿਲ ਕਰਨ ਬੈਠ ਕੇ ਜਾਗੇ ਚਲੋ ਮੈਂ ਉਹ ਤੇ ਬਹਿਣ ਜਾ ਕੇ ਵੀ ਤੇ ਮੈਨੂੰ ਦਿਖਿਆ ਨਹੀਂ ਕਿ ਬੱਚੇ ਮੈਨੂੰ ਫੋਨ ਆਇਆ ਨਾ ਵੀ ਘਰ ਚੋਰੀ ਹੋ ਗਈ ਤੇ ਮੈਂ ਘਰੇ ਪੈ ਫੜਾ ਗਿਆ ਸਾਨੂੰ ਤੇ ਬਾਕੀ ਜਿਹੜੇ ਬਹਿਗੇ ਬੱਚੇ ਬਚ ਗਏ ਹੈਗੇ ਬਾਕੀ ਜਿਹੜੇ ਚੋਰੀ ਹੋ ਗਏ ਅੱਛਾ ਲੱਗਦਾ ਨਹੀਂ ਫਿਰ ਦਿਨ ਦਿਹਾੜੇ ਘਰ ਦਾ ਇਕੱਲੀ ਛੱਡ ਕੇ ਵੀ ਚੱਲਣਾ ਮੁਸ਼ਕਲ ਸਾਡੇ ਗੱਲ ਹੈ ਗਲਤ ਕਰ ਲਾ ਜੀ ਇਹ ਨਸ਼ੇੜੇ ਵਾਸਤੇ ਗਲਤ ਕਰਦੇ ਨੇ ਨਸ਼ੇੜੇ ਕੰਮ ਕਰਦੇ ਰਹੇ ਲੱਗਿਆ ਪਤਾ ਵੀ ਕੌਣ ਸੀਗਾ ਕਿੱਦਾਂ ਕੋਈ ਗੱਲ ਜੇ ਪਤਾ ਹੁੰਦਾ ਇਹ ਗੱਲ ਜੇ ਪਤਾ ਹੁੰਦਾ ਗੱਲ ਇਹ ਫਿਰਦੀ ਪਤਾ ਲੱਗਿਆ ਨਹੀਂ ਕਿ ਕੀ ਕਰ ਰਹੀ ਹੈ ਇਸ ਬੰਦੇ ਦੀ ਕਾਰਵਾਈ ਕਰ ਰਹੀ ਹੈ ਦੇਖੋ ਕੀ ਕਾਰਵਾਈ ਕਰਦੀ ਹੈ ਹੁਣ ਇਹ ਪਾਪੇ ਨੇ ਕਹਿ ਜਾਂਦੇ ਹੁਣ ਜੀ ਕੀ ਕਰੂਗਾ ਸਾਡਾ ਨੁਕਸਾਨ ਹੋ ਹੀ ਗਿਆ ਜੀ ਠੀਕ ਹੈ ਸ਼ੁਕਰ ਕੀ ਨਾਮ ਕੀ ਹੈ ਜੀ ਮੇਰਾ ਨਾਮ ਸੰਦੇਸ਼ ਕੁਮਾਰ ਭੱਟੇ ਜੀ ਅੱਛਾ ਕੀ ਘਰ ਚੋਰੀ ਹੋਈ ਹੈ ਕਿਹੜੇ ਲੱਕ ਵਿੱਚ ਘਰ ਹੈਗਾ ਇਹ ਮਹੱਲਾ ਜੀ ਜਗਦੀਸ਼ਪੁਰਾ 타이ਪਰ ਰੋਡ ਜੀ 6 ਨੰਬਰ ਘੜੀ ਨੀਅਰ ਦਸ਼ਮੇਖ ਡੈਰੀ ਜੀ ਦੇਵਦਾਤ ਗੁਰਦਾਸ ਜੀ ਬੈਕ ਸਾਈਡ ਤੇ ਜੀ ਕੀ ਹੋਇਆ ਕਿ ਕਿੱਦਾਂ ਚੋਰੀ ਅਸੀਂ ਅੱਜ ਸਰਾਹ ਸੀਗਾ ਸਰਾਹ ਤੋਂ ਬਾਅਦ ਅਸੀਂ ਤਾਂ ਚਲੇ ਗਏ ਸਾਡੇ ਬਹੁਦੇ ਪਾਪਾ ਸਰਾਹ ਸੀਗਾ ਜਦੋਂ ਸਰਾਹ ਚਲੇ ਗਏ ਅੱਜ ਪਹਿਲਾਂ ਫੈਕਟਰੀ ਸੀਗਾ 1 ਵਜੇ 1 ਵਜੇ ਤੋਂ ਚਲੇਗਾ ਫੈਕਟਰੀੋਂ ਉਹਦੇ ਬੇਟੇ ਆਪਣੇ ਸੋਸਾਂ ਸੋਹਰਿਆਂ ਦੇ ਉਹਦੇ ਪਾਪਾ ਦਾ ਸਰਾਹ ਸੀ ਬਹੁਦੇ ਦਾ ਤੇ ਅਸੀਂ ਉਹਦਾ ਚਲੇ ਗਏ ਤੇ ਸਾਸ ਜੀ ਨੂੰ ਚੱਕਾ ਕਰਦੇ ਮੈਂ ਕਿਹਾ ਚੱਲਦੇ ਘਰ ਨੂੰ ਰਾਤ ਤੋਂ ਬਾਅਦ ਅਸੀਂ ਜਨ 10 15 ਮਿੰਟ ਉੱਥੇ ਬੈਠੇ ਰਹੇ ਜਦੋਂ ਘਰੇ ਅਸੀਂ ਆਏ ਤੇ ਸਾਢੇ 3 ਵਜੇ ਆ ਕੇ ਦੇਖਿਆ ਤੇ ਘਰੇ ਦਿੰਦੇ ਤੋਂ ਸਭ ਕੁਝ ਖੁੱਲੇ ਪਏ ਸੀ ਅੱਛਾ ਮਤਲਬ 2 3 ਘੰਟੇ ਹੀ ਘਰੋਂ ਬਾਅਦ ਹਾਂਜੀ 2 ਘੰਟੇ ਬਾਅਦ ਤੇ ਗਈ ਸੀ ਬੱਸ ਅੱਛਾ 2 ਘੰਟੇ ਦਾ ਸਾਰਾ ਕੰਮ ਕਿਸੇ ਨੇ ਦੇਖਿਆ ਵੀ ਕੌਣ ਸੀਗਾ ਕਿਸੇ ਨੇ ਦੇਖਿਆ ਕੋਈ ਬੱਚਾ ਕਹਿੰਦਾ ਕਹਿੰਦਾ ਵੀ ਦੋ ਜਣੇ ਸੀਗੇ ਇੱਥੇ ਘੁੰਮਦੇ ਸੀ ਕਹਿੰਦੇ ਚਲੇ ਗਏ ਉਹ ਅੱਛਾ ਕਈ ਨਾ ਪਰਾ ਚੋਲਾ ਜੀ ਕਿ ਬੱਚੇ ਦੱਸਿਆ ਗਾ ਚੋਲਾ ਪਾਇਆ ਸੀ ਕਹਿੰਦੇ ਉਹਦੇ ਅੱਛਾ ਪਹਿਲਾ ਇਸ ਤੋਂ ਪਹਿਲਾਂ ਹੋਇਆ ਕਿ ਨਹੀਂ ਇੱਧਰ ਮੱਲ ਦੇ ਪਹਿਲਾਂ ਮਲੇ ਕੋਰੇ ਇੱਥੇ ਨਾਲ ਦੇ ਪਾਸੇ ਅਸੀਂ ਇੱਕ ਰਵੰਦ ਸਿੰਘ ਦਾ ਮੁੰਡਾ ਅ ਦੂਸਰਾ ਕੰਮ ਕਰਦਾ ਐ ਅਲੂਮੀਨੀਅਮ ਦਾ ਕੰਮ ਕਰਦਾ ਆ ਉਹਦੇ ਇੱਕ ਰਵੀ ਉਹਦਾ ਬੈਗ ਬੋਸਾ ਕੋ ਚੱਕ ਕੇ ਲੈ ਗਏ ਅੱਛਾ ਜੀ ਹੁਣ ਕੀ ਕੀ ਚੋਰੀ ਹੋਇਆ ਕਰਤੋ ਹੁਣ ਸਾਡੇ ਇੱਕ ਮੇਰੇ ਬਹੁਤ ਸਾਡੇ ਦੀਆਂ ਵਾਲੀਆਂ ਆ ਤੇ ਇੱਕ ਚੈਨੇ ਆ ਚਾਂਦੀ ਦੀ ਤੇ ਬੱਚਾ ਕੰਗਣ ਵਗੈਰਾ ਆ ਤੇ ਚਾਂਦੀਆਂ ਚੋਹਾਂ ਬੱਚਿਆਂ ਦੀ ਆ ਅੱਛਾ ਹਾਂ ਲੱਗਦਾ ਨਹੀਂ ਵੀਰ ਇੱਦਾਂ ਹੁਣ ਘਰ ਖੁੱਲਾ ਛੱਡ ਕੇ ਬਦ ਦਿਨ ਨੂੰ ਅੱਜਕੱਲ ਅੱਜਕੱਲ ਅੱਜ ਕੱਲ ਤਾਂ ਬਹੁਤ ਬੁਰਾ ਹਾਲ ਅੱਜ ਕੱਲ ਪਤਾ ਕੀ ਗੱਲ ਆ ਕੀ ਨਹੀਂ ਹੁਣ ਕਾਫੀ ਕੰਮ ਕਰਦਾ ਇਨਸਾਨ ਨੇ ਕਰਨਾ ਹੀ ਹੈ ਜੀ ਇਹ ਕੰਮ ਹੋ ਸਕਦਾ ਵੀ ਕੋਈ ਨਿਸ਼ੇੜਿਆ ਕੰਮ ਹੋਵੇ ਨਿਸ਼ੇੜੀ ਸਾਡੇ ਇੱਥੇ ਤਾਜਪੁਰ ਤੇ ਬਹੁਤ ਜ਼ਿਆਦਾ ਨੇ ਜੀ ਕਿਉਂ ਗਲੀਆਂ ਵਿੱਚ ਬਹੁਤ ਰਾਤ ਲੰਘਦੇ ਆ ਅੱਛਾ ਤੇ ਪੁਲਿਸ ਫੌਜੀ ਮੌਕੇ ਤੇ ਹੁਣ ਦੇਖਣਾ ਹਾਂਜੀ ਇਸ ਟਾਈਮ ਮੁਲਾਜ਼ਮ ਆਪਣੇ ਪ੍ਰਸ਼ਾਸਨ ਵਾਲੇ ਪਹੁੰਚੇ ਹੋਏ ਨੇ ਜੀ ਤੇ ਕੁਛ ਲੱਗਾ ਪਤਾ ਵੀ ਕੌਣ ਸੀ ਕਿੱਦਾਂ ਹਜੇ ਤੱਕ ਤਾਂ ਕੋਈ ਫਾਇਨ ਲੱਗਿਆ ਹੁਣ ਜਨਾਬ ਆਏ ਨੇ ਇਹ ਤਫਤੀਸ਼ ਕਰਨਗੇ ਜੀ ਅਸੀਂ ਮੰਗ ਇਹ ਕਰਦੇ ਆ ਕਿ ਜੋ ਵੀ ਸਾਡਾ ਸਮਾਨ ਗਿਆ ਉਹ ਉਹਨਾਂ ਮੁਲਾਜ਼ਮਾਂ ਨੇ ਪਕੜਿਆ ਜਾਵੇ ਜਿਹੜੇ ਬੁਜ਼ਰਮ ਨੇ ਇੱਕ ਤਾਂ ਚ ਸੋਨੇ ਦੇ ਬਾਲੀਆਂ ਸਾਡੇ ਬਹੁਤੀਆਂ ਜੀ ਤੇ ਚਾਂਦੀ ਚੈਨੀ ਆ ਤੇ ਬੱਚਿਆਂ ਦੇ ਘੜੇ-ਕੁੜੇ ਚਾਂਦਰਾ ਆ ਜੀ ਸਾਡੇ ਕੁੜੀਆਂ ਦੇ ਜੀ ਚੋਰੀ ਹੋਈ ਹੈ ਘਰ ਦੇ ਵਿੱਚ ਕਿਹੜੀ ਜਗ੍ਹਾ ਹੋਈ ਹੈ ਇਹ ਤਾਜਪੁਰ ਔਰ ਦਇਆ ਸਕੂਲ ਦੇ ਕੋਲ ਹੋਈ ਹੈ ਚੋਰੀ ਦਿਨੇ 1.5 ਵਜੇ ਤੇ ਇਹਨਾਂ ਨੇ ਸਾਨੂੰ ਕੰਟਰੋਲ ਰੂਮ ਤੋਂ ਹੋ ਕੇ ਆਇਆ ਸੀ ਪੈਦਾ ਕਰਕੇ ਚੋਰੀ ਹੋਇਆ ਇਹ ਮੌਕਾ ਦੇਖਿਆ ਜਾ ਕੇ ਅੰਦਰ ਨੁਕਸਾਨ ਹੋਇਆ ਤੇ ਸ਼ੀਫ ਤੋੜੀ ਹੈ ਤੇ ਚੋਤ ਤੱਕ ਗੇਟ ਟੱਪ ਕੇ ਅੰਦਰ ਤਾਲਾ ਤੋੜਿਆ ਤਾਲਾ ਤੋੜਨ ਤੋਂ ਬਾਅਦ ਅੰਦਰਲਾ ਦਰਵਾਜ਼ਾ ਖੋਲਿਆ ਦਰਵਾਜ਼ਾ ਖੋਲ ਕੇ ਤੇ ਉਹਨਾਂ ਦਾ ਜਿਹੜਾ ਇੱਕ ਕੰਗਣ ਦਾਸਦੇ ਆ ਚੈਨੀ ਦਾਸਦੇ ਆ ਬਸ ਇਹ ਨੁਕਸਾਨ ਹੋਇਆ ਇੱਕ ਮੋਬਾਈਲ ਹੈ ਅੱਛਾ ਜੀ ਤੇ ਨਾਲ ਦੇ ਗਵੰਡੀ ਦੇ ਵੀ ਘਰ ਚੋਰੀ ਹੋਇਆ ਉਹਦੇ ਘਰ ਵੀ 1000 ਰੁਪਏ ਜਾਂਦੇ ਹੋਏ ਲੱਗੇ ਤਾਂ ਪਿੱਛੋਂ ਪੌੜੀਆਂ ਤੋਂ ਟੱਪ ਕੇ ਅੱਗੇ ਨਹੀਂ ਆਏ ਅੱਛਾ ਤੇ ਅਗਲੀ ਕਾਰਵਾਈ ਸ਼ੁਰੂ ਹੋਵੇ ਤੇ ਜਲਦੀ ਫੜੇ ਜਾਣਗੇ ਲੱਗਦਾ ਨਹੀਂ ਸਰ ਦਿਨ ਦਿਹਾੜੇ ਉਹਨਾਂ ਚੋਰਾਂ ਜਿਹੜੀ ਬਲਵਾਰਦਾਂ ਦਿੱਤੀਆਂ ਜਾ ਰਹੀਆਂ ਰਾਤ ਨੂੰ ਤਾਂ ਫਿਰ ਕੀ ਸੇਫ ਹੈਗਾ ਬੰਦਾ ਕਰੇ ਦੇਖੋ ਰਸਤਾ ਤਾਂ ਇਹ ਚੱਲਦਾ ਬਹੁਤ ਜ਼ਿਆਦਾ ਪਰ ਫਿਰ ਵੀ ਇਹ ਕਿਸੇ ਭੇਤੀ ਦਾ ਤੇ ਨਸ਼ੇੜੀ ਦਾ ਕੰਮ ਹੈ ਤੇ ਆਪਾਂ ਕੋਸ਼ਿਸ਼ ਕਰਦੇ ਆ ਇਹ ਪੰਜਾਂ ਚੌ ਘੰਟਿਆਂ 'ਚ ਚੋਰ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਹਾਂ ਅਪਾ ਸੀਰੀਏ ਖਰਾਬ ਆ ਪਰ ਬਾਕੀ ਹੋਰ ਕੈਮਰੇ ਲੱਗੇ ਬਾ ਸਰਕਾਰੀ ਕੈਮਰੇ ਲੱਗੇ ਸੀ ਉਹਦੀ ਪੂਰੀ ਪੜਤਾਲ ਕਰਾਂਗੇ 1 ਕਿਲੋਮੀਟਰ ਦੇ ਦਾਰੇ ਵਿੱਚ ਚੋਰ ਕਿਤੇ ਨ ਕਿਤੇ ਆਇਆ ਫਿਰ ਤੱਕ ਗਿਆ ਫੜਿਆ ਜਾਊਗਾ ਤੇ ਫੜੇ ਜਾਣਗੇ ਜਲਦੀ ਛੇਤੀ 4-5 ਘੰਟਿਆਂ ਵਿੱਚ ਫੜੇ ਜਾਵਾਂਗੇ ਜੇ ਆਪਾਂ ਤੇ ਕੋਸ਼ਿਸ਼ ਕਰਾਂਗੇ ਠੀਕ ਹੈ ਹਾਂਜੀ